ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੀ ਕਰ ਲਓ ਗੁਰਦੁਆਰਾ ਸਾਹਿਬ ਦੇ ਦਰਸ਼ਨ, ਜੋ ਕਿ ਸ਼ਹੀਦੀ ਦਿਹਾੜੇ ਚੱਲਣ ਦੇ ਸੀ। ਆਪਾਂ ਗਏ ਸੀ ਗੁਰਦੁਆਰਾ ਸਾਹਿਬ ਮੱਥਾ ਟੇਕਣ। ਗੁਰਦੁਆਰੇ ਮਨਾਏ ਜਾਂਦੇ ਸੀ ਸਾਡੇ ਸ਼ਹਿਰ ਅਜਨਾਲੇ, ਅਤੇ ਸੋ ਇਸ ਕਰਕੇ ਫਿਰ ਆਪਾਂ ਗਏ, ਫਿਰ ਆਪਾਂ ਛਕਿਆ ਲੰਗਰ। ਅਤੇ ਇਹ ਨਹੀਂ ਕਿ ਆਪਾਂ ਲੰਗਰ ਛਕਿਆ, ਫਿਰ ਆਪਾਂ ਸੇਵਾ ਵੀ ਕੀਤੀ, ਜਿੰਨੀ ਕੁ ਆਪਣੇ ਕੋਲ ਹੋ ਸਕੀ ਸੇਵਾ ਕੀਤੀ। ਅਤੇ ਫਿਰ ਆਪਾਂ ਚਾਹ ਪੀਤੀ, ਨਾਲ ਪਕੌੜਿਆਂ ਦਾ ਲੰਗਰ ਸੀ। ਅਤੇ ਉਸ ਤੋਂ ਬਾਅਦ ਇੱਥੇ ਸਾਡਾ ਅਭੀ ਸੇਵਾ ਕਰਦਾ ਪਿਆ ਸੀ ਪ੍ਰਸ਼ਾਦਿਆਂ ਦੀ, ਜੋ ਕਿ ਪ੍ਰਸ਼ਾਦੇ ਦੇਣ ਦਿਆ ਸੀ। ਅਤੇ ਉਸ ਤੋਂ ਬਾਅਦ ਫਿਰ ਆਪਾਂ ਵੀ ਸੇਵਾ ਕੀਤੀ, ਬਾਬਿਆਂ ਨੇ ਕਿਹਾ ਸੇਵਾ ਕਰ ਲਓ। ਫਿਰ ਆਪਾਂ ਆਲੂ ਛਿੱਲੇ ਅਤੇ ਆਲੂ ਕੱਟੇ। ਫਿਰ ਜਿੰਨੀ ਕੁ ਆਪਣੇ ਕੋਲ ਹੋ ਸਕੀ ਉਨਾ ਕੁ ਟਾਈਮ ਆਪਾਂ ਸੇਵਾ ਕੀਤੀ।
ਵਾਰ ਮੈਂ ਗਿਣਾਊਂਗਾ ਛੋਟੇ ਸਾਹਿਬਜ਼ਾਦੇ। ਸਾਹਿਬਜ਼ਾਦੇ ਵੀ ਗਏ, ਮਹਿਲ ਵੀ ਗਏ, ਪਾਤਸ਼ਾਹ ਕਹਿੰਦੇ ਹੋਏ।
ਅਤੇ ਬਹੁਤ ਹੀ ਜ਼ਿਆਦਾ ਪ੍ਰੋਗਰਾਮ ਸੀ, ਸ਼ਹੀਦੀ ਦਿਹਾੜੇ ਮਨਾਏ ਜਾਂਦੇ ਆ। ਅਤੇ ਤਾਂ ਕਰਕੇ ਫਿਰ ਆਪਾਂ ਗਏ ਸੀ ਗੁਰਦੁਆਰਾ ਸਾਹਿਬ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੁਇ ਦਾਈ ਦਾਇਆ।
ਅਤੇ ਇੱਥੇ ਸਮਾਗਮ ਹੋਣ ਦਿਆ ਸੀ, ਕੀਰਤਨ ਹੋਣ ਦਿਆ ਸੀ।
ਖੇਲੈ ਸਗਲ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਕਰਮੀ ਆਪੋ ਆਪਣੀ। ਕੇ ਨੇੜੇ ਕੇ ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ, ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ।
ਫਿਰ ਆਪਾਂ ਥੋੜ੍ਹਾ ਟਾਈਮ ਪਾਠ ਸੁਣਿਆ ਇੱਥੇ।
ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕ।
ਲਿਆਓ। ਸਾਰੇ ਉਹ ਉਹ ਵੀ ਕਹਿਣ ਦੀ ਕੁੜੀ।
ਫਿਰ ਅਰਦਾਸ ਹੋ ਗਈ, ਸਮਾਪਤੀ ਹੋ ਗਈ। ਫਿਰ ਆਪਾਂ
ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਪੰਥ ਤੇ ਰਾਖੀ ਸਤਿਗੁਰ ਜੀ।
ਪ੍ਰਸ਼ਾਦ ਲੈ ਕੇ ਘਰਾਂ ਨੂੰ ਆ ਗਏ।
ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ। ਰਹਿ ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਵਿਖੇ ਸਮੂਹ ਸੰਗਤ ਵੱਲੋਂ ਮਿਲ ਕੇ ਅਰਦਾਸ ਬੇਨਤੀ।